ਅੰਮ੍ਰਿਤਸਰ ਵਿੱਚ ਪੰਜਾਬੀ ਫਿਲਮ ਲੰਬੜਾਂ ਦਾ ਲਾਣਾ ਦੀ ਸਟਾਰ ਕਾਸਟ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੀ। ਇਸ ਮੌਕੇ ਸਟਾਰ ਕਾਸਟ ਵੱਲੋਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਕਿ ਇਹ ਨਵੀਂ ਫਿਲਮ 26 ਜਨਵਰੀ ਨੂੰ ਲੰਬੜਾਂ ਦਾ ਲਾਣਾ ਰਿਲੀਜ਼ ਹੋਣ ਜਾ ਰਹੀ ਹੈ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਨ ਲਈ ਪਹੁੰਚੇ। ਇਸ ਮੌਕੇ ਸਟਾਰ ਕਾਸਟ ਦਾ ਕਹਿਣਾ ਸੀ ਕਿ ਪਰਿਵਾਰਕ ਫਿਲਮ ਹੈ, ਜੋ ਪਰਿਵਾਰ ਦੇ ਵਿੱਚ ਨਵੇਂ ਪੰਗੇ ਪਵਾੜੇ ਪੈਂਦੇ ਨੇ, ਉਸ ਉੱਤੇ ਫਿਲਮ ਬਣਾਈ ਗਈ ਹੈ।
ਫਿਲਮ ਨੂੰ ਤੁਸੀਂ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ। ਉਹਦੇ ਤੋਂ ਬਾਅਦ ਉਸੇ ਤਰ੍ਹਾਂ ਦੇ ਹੀ ਜਲੌ ਵਾਲੀ ਬਟ ਥੋੜ੍ਹੇ ਜਿਹੇ ਡਿਫਰੈਂਟ ਕਿਰਦਾਰ ਵਾਲੀ ਫਿਲਮ ਹੈ, ਜਿਹਨੂੰ ਤਾਜ ਹੋਣਾਂ ਨੇ ਡਾਇਰੈਕਟ ਕੀਤਾ ਹੈ, ਲੰਬੜਾਂ ਦਾ ਲਾਣਾ। ਇਹ ਫਿਲਮ 26 ਤਰੀਕ ਨੂੰ ਸਾਰੇ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ ਤੇ ਅੱਜ ਅਸੀਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ।
ਮੈਂ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਹੈਗਾ ਫਿਲਮ ਦੇ ਵਿੱਚ?
ਜਿਸ ਤਰ੍ਹਾਂ ਦੇ ਹੁੰਦੇ ਵੀਰੇ, ਬਸ ਉਸ ਤਰ੍ਹਾਂ ਦਾ ਹੀ ਆ, ਚੜ੍ਹਦੀ ਕਲਾ ਵਾਲਾ।
ਕੀ ਸਟੋਰੀ ਕੀ ਹੈਗੀ ਫਿਲਮ ਦੀ?
ਫੈਮਿਲੀ ਦੀ ਕਹਾਣੀ ਹੈਗੀ ਆ।
ਨਾ ਨਾ, ਦੱਸਿਓ ਨਾ। ਉਹ
ਅੱਛਾ,
ਫਿਲਮ ਜਦੋਂ
26 ਤਰੀਕ
ਨਹੀਂ ਦੱਸਣਾ।
ਦੇਖਣੀ ਹੈ।
ਨੂੰ ਮੈਂ ਦੱਸਦਾ, 26 ਤਰੀਕ ਨੂੰ ਪਤਾ ਲੱਗ ਜਾਣਾ।
ਤੇ ਕਮੇਡੀ ਸਟੋਰੀ ਆ, ਬਸ ਇਹੀ ਕਹਿ ਸਕਦੇ ਹਾਂ ਕਿ ਕਮੇਡੀ ਹੈਗੀ ਆ ਜ਼ਬਰਦਸਤ ਕਿਸਮ ਦੀ, ਔਰ ਪਰਿਵਾਰ ਦੇ ਵਿੱਚ ਬੜਾ ਕੁਝ ਇਹੋ ਜਿਹਾ ਵਾਪਰਦਾ ਕਿ ਨਿੱਤ ਨਵੇਂ ਪੰਗੇ ਪਵਾੜੇ ਪੈਂਦੇ ਨੇ ਕਾਮਿਕ, ਤੇ ਉਹੀ ਸਾਰਾ ਕੁਝ ਇਹਦੇ ਵਿੱਚ ਲੈ ਕੇ ਆ।
ਥੱਲੇ ਕਰ। ਜਿਵੇਂ ਮੈਮ ਤੁਸੀਂ ਹੋਵੇ ਤੇ ਪਰਿਵਾਰ ਵਾਲਾ ਮਾਹੌਲ ਹੋ ਜਾਂਦਾ ਹੈ, ਕਮੇਡੀ ਹੋ ਜਾਂਦੀ, ਕੀ ਕਹਿਣਾ?
ਜੀ ਬਿਲਕੁਲ, ਇਸੇ ਕਰਕੇ ਮੈਨੂੰ ਲੈਂਦੇ ਨੇ ਫਿਲਮ 'ਚ।
ਚਲੋ ਮੈਡਮ ਹੋ ਗਿਆ ਜੀ ਮੈਮ, ਅੱਜ ਅੰਮ੍ਰਿਤਸਰ ਆਏ,
ਜੀ, ਕੁਐਸਚਨ ਪੁੱਛਣਾ ਤੁਸੀਂ? ਹਾਂਜੀ, ਪੁੱਛੋ। ਹਾਂਜੀ, ਉਹੀ ਮੈਂ ਕਹਿ ਰਹੀ ਸੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਹਰਿਮੰਦਰ ਸਾਹਿਬ। ਸਾਡੀ ਮੂਵੀ ਆ ਰਹੀ ਹੈ 25 ਤਰੀਕ ਨੂੰ, 25 26 ਜਨਵਰੀ ਨੂੰ ਸਾਡੀ ਮੂਵੀ ਆ ਰਹੀ ਹੈ ਲੰਬੜਾਂ ਦਾ ਲਾਣਾ, ਤੇ ਬਹੁਤ ਹੀ ਸੋਹਣੀ ਸਟਾਰ ਕਾਸਟ ਹੈ।
26।
ਤਾਜ ਸਰ ਨੇ ਲਿਖੀ ਹੈ, ਉਹਨਾਂ ਨੇ ਹੀ ਡਾਇਰੈਕਟ ਕੀਤੀ ਹੈ। ਬਹੁਤ ਹੀ ਸੋਹਣਾ ਕਨਸੈਪਟ ਹੈ, ਡਿਫਰੈਂਟ ਹੈ, ਪੂਰਾ ਪਰਿਵਾਰਿਕ ਹੈ। ਸਭ ਨਾਲ ਬਹਿ ਕੇ ਸਾਰੇ ਪਰਿਵਾਰ ਦੇ ਨਾਲ ਇੰਜੋਏ ਕਰਿਓ ਤੇ ਇਹੀ ਸੇ ਅਰਦਾਸ ਕਰਨ ਆਇਆ ਕਿ ਜਿੰਨੀ ਸਾਡੀ ਮਿਹਨਤ ਹੋਈ ਹੈ ਉਨਾ ਹੀ ਸਾਡਾ ਫਲ ਮਿਲੇ ਵਧੀਆ ਸਾਨੂੰ, ਤਾਂ ਕਰਕੇ ਅਸੀਂ ਅੱਜ ਅੰਮ੍ਰਿਤਸਰ ਪਹੁੰਚੇ ਹਾਂ।
ਮੈਮ, ਇੰਨੇ ਤਜਰਬੇਦਾਰ ਅਦਾਕਾਰ ਨਾਲ ਕੰਮ ਕਰਕੇ ਖੁਦ ਨੂੰ ਕਿਸ ਤਰ੍ਹਾਂ ਦਾ ਤਜਰਬਾ ਮਿਲਿਆ?
ਕੰਮ ਕਰਕੇ
ਅਸੀਂ ਤਿੰਨੇ ਜਣੇ ਪਹਿਲੋਂ ਵੀ ਮੰਜੇ ਬਿਸਤਰੇ ਵੰਨ ਦੇ ਵਿੱਚ ਸੀਗੇ, ਮੈਂ, ਸੰਘਾ
ਹਾਂ,
ਹਾਂ ਹਾਂ,
ਐਂਡ ਗੁਰਪਾਲ ਸਾਰਾ ਜੀ,
ਸਾਰਾ ਗੁਰਪਾਲ ਜੀ।
ਤੇ ਫਿਰ ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜੀ?
ਔਰ ਉਦੋਂ ਹੀ ਮੇਰੀ ਬੇਟੀ ਬਣੇ ਸੀ, ਹੁਣ ਮੇਰੀ ਨੂੰਹ ਬਣੇ ਨੇ।
ਹਾਂ, ਪਹਿਲਾਂ ਮੈਂ ਬੇਟੀ ਸੀ, ਹੁਣ ਮੈਂ
ਸੈੱਟ ਤੇ ਭਾਜੀ ਪਰਿਵਾਰਕ ਜਿਹਾ ਮਾਹੌਲ ਹੈ, ਕਿਉਂਕਿ ਸਾਰੇ ਫੈਮਿਲੀ ਮੈਂਬਰ ਹੀ ਹੁੰਦੇ ਆ, ਕਿਉਂਕਿ ਹਮੇਸ਼ਾ ਉਹੀ ਕਲਾਕਾਰ ਆ ਤੇ ਜਾਂ ਡਾਇਰੈਕਟਰ ਚੇਂਜ ਹੋ ਜਾਂਦਾ ਜਾਂ ਡਾਇਰੈਕਟਰ ਦੂਸਰੀ ਫਿਲਮ 'ਚ ਆ ਜਾਂਦਾ।
ਅਪਗ੍ਰੇਡ ਹੋ ਗਿਆ।
ਸੋ ਇਸ ਕਰਕੇ ਉਹ ਬਹੁਤ ਵਧੀਆ ਖੁਸ਼ਨੁਮਾ ਮਾਹੌਲ ਹੁੰਦਾ। ਸੋ ਸਾਰੇ ਵਧੀਆ ਢੰਗ ਨਾਲ ਅਸੀਂ ਤਾਂ।
ਬਹੁਤ ਵਧੀਆ।
ਮੈਮ, ਦੇਸ਼ ਦੁਨੀਆ ਦੇ ਵਿੱਚ ਪੰਜਾਬੀ ਫਿਲਮ ਇੰਡਸਟਰੀ ਦਾ ਕੱਦ ਵੱਧ ਰਿਹਾ ਹੈ, ਖੁਦ
ਥੱਲੇ ਕਰੋ ਯਾਰ ਮਾਈਕ, ਥੱਲੇ ਕਰੋ।
ਹਾਂਜੀ,
ਅਦਾਕਾਰਾਂ ਨੂੰ ਇਹ ਸਭ ਸਬੱਬ ਦੇਖ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਸਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੁੰਦਾ। ਮਤਲਬ ਮੈਨੂੰ ਫਸਟ ਆਫ ਜਿਹੜਾ ਪਹਿਲਾ ਕੁਐਸਚਨ ਸੀਗਾ ਵੀ ਇੰਨੇ ਦਿੱਗਜ ਨੇ, ਮੇਰੇ ਸੀਨੀਅਰਸ ਨੇ ਸਾਰੇ, ਉਹਨਾਂ ਨਾਲ ਕੰਮ ਕਰਕੇ ਹੈ ਨਾ ਮੈਂ ਬਹੁਤ ਖੁਸ਼ਨਸੀਬ ਮਹਿਸੂਸ ਕਰਦੀ ਹਾਂ ਆਪਣੇ ਆਪ ਨੂੰ ਤੇ ਮੈਂ ਬਹੁਤ ਥੈਂਕਫੁਲ ਹਾਂ ਰੱਬ ਦੀ। ਤਾਜ ਸਰ ਦੀ ਮੈਂ ਪਹਿਲੀ ਮੂਵੀ ਦੇਖੀ ਸੀਗੀ ਜਿਹੜੀ ਮੈਨੂੰ ਬਹੁਤ ਜ਼ਿਆਦਾ ਟੱਚ ਕੀਤੀ ਸੀ, ਲਵਰ, ਤੇ ਮੈਂ ਹਮੇਸ਼ਾ ਦਾ ਉਹਨਾਂ ਨਾਲ ਕੰਮ ਕਰਨਾ ਚਾਹੁੰਦੀ ਸੀ। ਮੈਮ ਨਾਲ ਮੈਂ ਆਲਰੇਡੀ ਕਰ ਚੁੱਕੀ ਹਾਂ, ਮੈਂ ਫੈਨ ਆ ਇਹਨਾਂ ਦੀ। ਸਰ ਤਾਂ ਛੱਡੀ ਦੋ ਗੱਲਾਂ ਹਨ, ਤਾਂ ਸਾਰਿਆਂ ਨੂੰ ਪਤਾ ਹੈ ਨਾ, ਜਦੋਂ ਸਾਰੇ ਇਹਨਾਂ ਨੂੰ ਦੇਖ ਕੇ ਹੱਸਦੇ ਆ, ਮੇਰਾ ਐ ਹੁੰਦਾ ਵਾਹ ਯਾਰ ਹੈ ਨਾ ਗੱਲਬਾਤ। ਤਾਂ ਮੈਂ ਬਹੁਤ ਖੁਸ਼ਨਸੀਬ ਹਾਂ, ਮੈਂ ਇਹਨਾਂ ਦੇ ਨਾਲ ਹੈਗੀ ਹਾਂ। ਸਾਡਾ ਪੰਜਾਬੀ ਸਿਨੇਮਾ ਬਹੁਤ ਅੱਗੇ ਜਾ ਰਿਹਾ ਤੇ ਹਾਲੇ ਹੋਰ ਅੱਗੇ ਜਾਣਾ ਹੈ, ਤੇ ਇਸ ਚੀਜ਼ ਦੇ ਵਿੱਚ ਮੈਨੂੰ ਲੱਗਦਾ ਹਰ ਆਰਟਿਸਟ ਦਾ, ਹਰ ਕਿਸੇ ਦਾ ਯੋਗਦਾਨ ਭਰਪੂਰ ਹੈ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਵਧੀਆ ਹੋਰ ਫਿਲਮਾਂ ਦੇ ਨਾਲ I think ਹੋਰ ਅੱਗੇ ਲੈ ਕੇ ਜਾਵਾਂਗੇ ਇੰਡਸਟਰੀ।